ਸ੍ਰੀ ਗੰਗਾਂਜੀ ਇੱਥੇ ਸਾਨੂੰ ਪਤਾ ਚੱਲਿਆ ਸੀ ਕਿ ਇੱਕ ਵਿਅਕਤੀ ਹੈ ਉਹਨੇ ਗੁਰਕਾ ਸਾਹਿਬ ਦੀ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ ਇੰਨੀ ਦੇਰ ਨੂੰ ਉਹਨੂੰ ਲੋਕਾਂ ਨੇ ਉਹਨੂੰ ਫੜ ਲਿਆ ਉਹਦੇ ਨਾਲ ਕੁਟਮਾਰ ਕੀਤੀ ਗਈ ਤਾਂ ਉਹਨੂੰ ਹੈਂਡ ਓਵਰ ਕਰਤਾ ਤੇ ਫਿਰ ਬਿਆਨ ਲਿਖ ਕੇ ਅਸੀਂ ਉਹ ਕਰਚਾ ਦਰਜ ਕੀਤਾ ਹੈ ਤੇ ਫਰਦਰ ਇਨਵੈਸਟੀਗੇਸ਼ਨ ਕਰ ਰਹੇ ਜੀ। ਮੈਂ ਵੀ ਲਾਇਆ ਕਿ ਕਿੱਥੋਂ ਦਾ ਰਹਿਣ ਵਾਲਾ ਹੈ? ਅਜੋ ਪਤਾ ਕਰ ਰਹੇ ਆ ਜੀ। मतलब ਕੁਝ ਜੱਥੇਬੰਦੀਆਂ ਇੱਥੇ ਪਹੁੰਚ ਰਹੀਆਂ ਨੇ ਉਹਨਾਂ ਦਾ ਮੈਸੇਜ ਆਨੇ ਸ਼ੁਰੂ ਹੋ ਗਏ ਨੇ ਕਿ ਅਸੀਂ ਇੱਥੇ ਆ ਰਹੇ ਹਾਂ ਕਿਉਂਕਿ ਕਾਫੀ ਇਹ ਵਾਇਰਲ ਹੋ ਚੁੱਕੀ ਹੈ ਇਹ ਜੋ ਤਸਵੀਰਾਂ ਜਿਹੜੀਆਂ ਉਸ ਵਿਅਕਤੀ ਦੀਆਂ ਤਾਂ ਕੀ ਕਾਰਵਾਈ ਹੋਣੀ ਇਸ ਦੇ ਵਿੱਚ ਅਗਮਲ ਦੇ ਵਿੱਚ ਲਿਆਂਦੀ ਗਈ ਹੈ। ਅਸੀਂ ਐਫਆਰ ਰਜਿਸਟਰ ਕਰ ਰਹੇ ਹਾਂ ਜੀ ਉਹ ਬੰਦੇ ਦੀ ਅਰੈਸਟ ਫਾਵਾਂਗੇ ਅੱਗੇ ਜੋ ਕਰਨ ਦੀ ਲੋੜਿੰਦੀ ਕਾਰਵਾਈ ਉਸੇ ਕਰ ਰਹੇ ਹਾਂ। ਕੀ ਜਾਣਿਆ ਕਿ ਗੁਰੂ ਘਰ ਦੇ ਨਜ਼ਦੀਕ ਦਾ ਹੀ ਰਹਿਣ ਵਾਲਾ ਵਿਅਕਤੀ ਹੈਗਾ ਉਹ? ਪਤਾ ਕਰ ਰਹੇ ਜੀ ਤਫਤੀਸ਼ ਦਾ ਮੈਮ ਇੱਕ ਪਾਸੇ ਕਲੁਕਾਰ ਆਤੀ ਬਸ ਪੁਲਿਸ ਲਈ ਵੱਡੀ ਗਿਣਤੀ ਵਿੱਚ ਐ ਦੂਜੂ ਪਾਸੇ ਜਹੀ ਘਟਨਾ ਹੋਣਾ ਕਿਤੇ ਨਾ ਕਿਤੇ ਸੰਗਤ ਦੇ ਮਨ ਚ ਕੋਈ ਡਰ ਪੈਦਾ ਹੁੰਦਾ ਜੀ ਸੰਗਤ ਸੰਗਤ ਨਹੀਂ ਉਹਨੂੰ ਫੜਿਆ ਹੈ ਜੀ ਸੰਗਤ ਕਰਕੇ ਹੀ ਉਹ ਫੜਿਆ ਗਿਆ ਤੇ ਬਚਾਅ ਹੋ ਗਿਆ ਉਹਨੇ ਬੇਦਬੀ ਕਰਨ ਦੀ ਕੋਸ਼ਿਸ਼ ਕੀਤੀ ਸੀ ਹੋਈ ਨਹੀਂ ਤਾਂ ਹੀ ਅਸੀਂ ਫੜ ਕੇ ਉਹਨਾਂ ਐਫਆਈਆਰ ਰਜਿਸਟਰ ਕਰਨਾ ਲੱਗ ਸਿਕ ਸਥਿਤੀ ਕਿਤਾ ਜੀ ਜੀ ਇਹ ਪਤਾ ਕਰਨ ਵਾਲਾ ਵਿਸ਼ਾ ਹੈ ਜੀ ਸਾਰਾ ਤਫਤੀਸ਼ ਚਾਹੀਦਾ ਲੱਗਦਾ ਕਿ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਗੁਰੂ ਨਗਰੀ ਜੀ ਇਹੋ ਜਿਹੜੇ ਸ਼ਰਾਰਤੀ ਅਨਸਰ ਹੈਗੇ ਨੇ ਇਹਨਾਂ ਦੇ ਉੱਤੇ ਖਾਸ ਤੌਰ ਤੇ ਨਿਗਰਾਨੀ ਰੱਖ ਰਹੇ ਹਾਂ ਇਹਨਾਂ ਉੱਤੇ ਅਸੀਂ ਨਿਗਰਾਨੀ ਰੱਖ ਰਹੇ ਹਾਂ ਜੀ ਪੁਲਿਸ ਦੀ ਪੂਰੀ ਨਿਗਰਾਨੀ ਹੈ ਇਮੀਡੀਏਟ ਕਾਰਵਾਈ ਕਰਦੇ ਹੋਏ ਸੀਐਫਆਈ ਰਜਿਸਟਰ ਕਰਾਂਗੇ ਥੈਂਕ ਯੂ ਪ੍ਰਾਪਰਟੀ ਬੇਚਨੇ ਔਰ ਖਰੀਦਨੇ ਕੇ ਲਿਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز